ਬਹੁਤ ਦੁੱਖ ਦੀ ਗੱਲ ਆ। ਪਹਿਲੀ ਦੀ ਗੱਲ ਇਹ ਕਿ ਜਿਹੜੇ ਉੱਥੇ ਆਤੰਕੀ ਹਮਲੇ ਦੇ ਵਿੱਚ ਜਿਹੜੇ ਵੀ ਜਿਨ੍ਹਾਂ ਦੀ ਮੌਤ ਹੋਈ ਹੈ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਾਡੀ ਪੂਰੀ ਹਮਦਰਦੀ ਆ। ਪਰ ਮੈਂ ਇੱਕ ਗੱਲ ਦੇਖਦਾ ਕਿ ਇਹ ਜਿਹੜਾ ਦਿਨ ਪ੍ਰਤੀ ਦਿਨ ਇਹ ਹਮਲੇ ਨਿੱਤ ਜਿਹੜੇ ਹੈਗੇ ਆ, ਇਹ ਭਾਰਤ ਦੇ ਉੱਤੇ ਹੁੰਦੇ ਹੋ ਰਹੇ ਆ, ਪਰ ਇਹ ਇੱਕ ਅਲੱਗ ਕਿਸਮ ਤੋਂ ਹੋਇਆ। ਕਾਰਨ ਇਹ ਆ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਤੇ, ਹਿੰਦੂ ਕਮਿਊਨਿਟੀ ਤੇ ਜਿਹੜਾ ਇਹ ਵਾਰ ਕੀਤਾ ਗਿਆ, ਮਿੱਥ ਕੇ ਕੀਤਾ ਗਿਆ, ਪੁੱਛ-ਪੁੱਛ ਕੇ ਕੀਤਾ ਗਿਆ ਕਿ ਤੁਸੀਂ ਕਿਸ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੇ ਆ, ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਸ਼ੂਟ ਕੀਤਾ ਗਿਆ। ਤਾਂ ਮੈਂ ਇਹ ਸੋਚਦਾ ਕਿ ਪੂਰੇ ਦੇਸ਼ ਤੇ ਹਮਲਾ ਇਹ, ਕੱਲਾ ਉਹਨਾਂ ਪਰਿਵਾਰਾਂ ਤੇ ਨਹੀਂ, ਪੂਰੇ ਦੇਸ਼ ਤੇ ਹਮਲਾ। ਤੇ ਪ੍ਰਧਾਨ ਮੰਤਰੀ ਸਾਹਿਬ ਵੀ ਆਪਣਾ ਜਿਹੜਾ ਵਿਦੇਸ਼ ਦਾ ਦੌਰਾ ਛੱਡ ਕੇ ਉਹ ਵਾਪਸ ਪਰਤੇ ਆ। ਤਾਂ ਮੈਂ ਇਹੀ ਕਹਿ ਸਕਦਾ ਕਿ ਉਹਨਾਂ ਲੋਕਾਂ ਨਾਲ ਸਖਤੀ ਨਾਲ ਜਿਹੜਾ ਹੈ ਉਹ ਨਿਬੜਿਆ ਨਿਬੜਨਾ ਚਾਹੀਦਾ ਅਤੇ ਉਹਨਾਂ ਨੂੰ ਐਸਾ ਜਵਾਬ ਦੇਣਾ ਚਾਹੀਦਾ ਕਿ ਭਵਿੱਖ ਦੇ ਅੰਦਰ ਐਸਾ ਕੁਛ ਨਾ ਵਾਪਰੇ। ਤੇ ਬਾਰ-ਬਾਰ ਜਿਹੜੇ ਬੰਦੇ ਪਾਕਿਸਤਾਨ ਦੇ ਵਿੱਚ ਬੈਠ ਕੇ ਉਹ ਇਸ ਦੇਸ਼ ਦੇ ਲੋਕਾਂ ਨੂੰ ਚੈਲੰਜ ਕਰਦੇ ਆ, ਤਾਂ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਭਾਰਤ ਸਾਰਾ ਯੂਨਾਈਟ ਆ ਅਜਿਹੇ ਮਾਮਲਿਆਂ ਦੇ ਉੱਤੇ। ਕੋਈ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਕੋਈ ਵੱਖ-ਵੱਖ, ਠੀਕ ਆ, ਸਾਡੀਆਂ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ, ਪਰ ਜਿੱਥੇ ਦਾ ਦੇਸ਼ ਦੀ ਸੁਰੱਖਿਆ ਦਾ ਮਾਮਲਾ, ਦੇਸ਼ ਦੇ ਲੋਕਾਂ ਦਾ ਮਾਮਲਾ, ਇਹਦੇ ਲਈ ਸਾਰੇ ਹੀ ਜਿਹੜਾ ਹੈਗਾ ਇਕਮੁੱਠ ਹੋ ਕੇ ਇਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਆ ਉਹ ਦੇ ਸਕਦੇ ਆ ਤੇ ਦੇਵਾਂਗੇ ਵੀ।
ਅਹ ਪ੍ਰਧਾਨ ਸਾਹਿਬ, ਜਿਹੜੀ ਫੋਟੋ ਇੱਕ ਵਾਇਰਲ ਹੋ ਰਹੀ ਹੈ, ਕਿੱਡੀ ਦਰਦਨਾਕ ਫੋਟੋ ਹੈ ਜੀ?
ਨਹੀਂ, ਅਹ ਕਹਿੰਦੇ ਆ ਵੀ ਬਲੂੰਦਰੇ ਖੜੇ ਹੁੰਦੇ ਹੈਗੇ ਆ, ਹਾਂਜੀ, ਤੇ ਇੰਨਾ ਮਤਲਬ ਕਹਿਣ ਦਾ ਉਹ ਭਾਵੁਕਤਾ ਵਾਲੀ ਜਿਹੜੀ ਹੈਗੀ ਆ, ਜਦੋਂ ਸਵੇਰੇ ਮੈਂ ਵੀ ਵੇਖ ਰਿਹਾ ਸੀਗਾ ਤਾਂ ਮੇਰੇ ਵੀ ਮਨ ਨੂੰ ਬੜਾ ਠੇਸ ਪਹੁੰਚੀ ਆ ਤੇ ਅਤੇ ਇੱਥੇ ਦੇ ਮੀਡੀਆ ਨੇ ਵੀ ਉਹ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜੀ ਉਹ ਹਾਈਲਾਈਟ ਵੀ ਕੀਤੀ ਹੈ, ਕਰਨੀ ਵੀ ਚਾਹੀਦੀ ਸੀਗੀ। ਤਾਂ ਮੇਰਾ ਖਿਆਲ ਹੈ ਵੀ ਹਰ ਭਾਰਤੀ ਨੂੰ ਇਸ ਗੱਲ ਤੇ ਬਹੁਤ ਵੱਡੀ ਤਕਲੀਫ ਆ। ਸੋ ਮੈਂ ਇਹੀ ਕਹਾਂਗਾ ਕਿ ਜਿੱਥੇ ਉਹ ਸਾਰੇ ਜਿਨ੍ਹਾਂ ਦੇ ਵਿਅਕਤੀ ਵੀ ਜਿਹੜੇ ਸੰਸਾਰ ਤੋਂ ਚਲੇ ਗਏ ਆ, ਤੇ ਉਹਨਾਂ ਦੀ ਪਰਮਾਤਮਾ ਦੇ ਕੋਲ ਆਤਮਾ ਦੀ ਸ਼ਾਂਤੀ ਲਈ ਅਸੀਂ ਵੀ ਉਹਨਾਂ ਦੇ ਕੋਲ ਅਰਦਾਸ ਕਰਦੇ ਹਾਂ। ਤੇ ਪਰ ਉਹਨਾਂ ਪਰ ਜਿੱਥੇ ਤੱਕ ਫੇਰ ਮੈਂ ਇਹ ਕਹਿਣਾ ਹੈਗਾ ਕਿ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਹੋਇਆ, ਹਰ ਭਾਰਤੀ ਦੇ ਨਾਲ ਜੁੜਿਆ ਹੋਇਆ ਮਾਮਲਾ, ਤੇ ਇਕਮੁੱਠ ਹੋ ਕੇ ਸਾਨੂੰ ਇਹਨਾਂ ਦਾ ਜਵਾਬ ਜਿਹੜਾ ਹੈਗਾ ਉਹ ਦੇਣਾ ਬਣਦਾ ਹੈ।
ਇਹ ਮੀਡੀਆ ਖਬਰਾਂ ਤੋਂ ਪਤਾ ਲੱਗਿਆ ਜੀ ਵੀ ਉਹਦੀ ਮੈਰਿਜ ਹੋਈ ਨੂੰ ਤਾਂ ਦੋ ਚਾਰ ਦਿਨ ਹੀ ਹੋਏ ਸੀਗੇ, ਪਰ ਉਹ ਉਸ ਲੇਡੀ ਵਾਸਤੇ ਤਾਂ ਸਾਰਾ ਸਾਰਾ ਸੰਸਾਰ ਉੱਜੜ ਗਿਆ ਉਹਦਾ ਤਾਂ ਜੀ।
ਉਹ ਤਾਂ ਆਪਾਂ ਦੇਖ ਹੀ ਰਹੇ ਹਾਂ ਕਿ ਉਹਦੇ ਚੂੜਾ ਪਾਇਆ ਹੋਇਆ ਉਹ, ਇਹ ਮਤਲਬ ਕਿ ਲਾਈ ਕੇ ਇੰਨਾ ਮਤਲਬ ਕਿ ਉਹ ਜਿਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣੇ ਹਸਬੈਂਡ ਦੀ ਬਾਡੀ ਦੇ ਕੋਲ ਇੱਕ ਸਟੈਚੂ ਬਣ ਕੇ ਬੈਠੀ ਹੈਗੀ ਆ ਉਹ। ਹੁੰਦਾ ਵੀ ਹੈ, ਦੇਖੋ ਜੀ, ਇਹ ਦੁੱਖ ਤਾਂ ਹੁੰਦਾ ਹੀ ਹੈਗਾ, ਕਿਉਂਕਿ ਅਸੀਂ ਤਾਂ ਆਪਣੇ ਸਾਹਮਣੇ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਟੀਕਾ ਨਹੀਂ ਲਵਾ ਸਕਦੇ ਕਿ ਤਕਲੀਫ ਹੁੰਦੀ ਹੈ ਦੇਖ ਕੇ, ਤਾਂ ਉਹਦਾ ਸੰਸਾਰ ਹੀ ਮੈਂ ਕਹਿੰਦਾ ਵੀ ਉੱਜੜ ਗਿਆ ਉਹਦਾ ਲੜਕੀ ਦਾ। ਤੇ ਸਾਰੇ ਭਾਰਤੀਆਂ ਦਾ ਉਹਦੇ ਨਾਲ ਪੂਰੀ ਹਮਦਰਦੀ ਹੈ। ਸਾਡੀ ਆਪਣੀ ਬੱਚੀ ਹੈ ਉਹ ਤੇ ਸਾਡੀ ਬੇਟੀ ਹੈ, ਤੇ ਉਹਦੇ ਨਾਲ ਅਸੀਂ ਪੂਰਾ ਅਸੀਂ ਡਟ ਕੇ ਖੜੇ ਹਾਂ ਅਸੀਂ।
ਕੀ ਲੱਗਦਾ ਜੀ ਸ- ਸਾਡੇ ਦੇਸ਼ ਨੂੰ ਇਹਦਾ ਜਿ- ਜਿਹੜਾ ਵੀ ਇਹਦੇ ਲਈ ਜ਼ਿੰਮੇਵਾਰ ਹੈ, ਉਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਜੀ?
ਉਹਦਾ ਆਲਰੇਡੀ ਜਿਹੜੀ ਹੈਗੀ ਹੈ ਸਰਕਾਰ ਐਕਸ਼ਨ ਦੇ ਵਿੱਚ ਹੈ, ਔਰ ਮੈਨੂੰ ਪੂਰਾ ਯਕੀਨ ਆ ਕਿ ਜਿਹੜੀ ਭਾਰਤ ਸਰਕਾਰ ਆ, ਉਹਨਾਂ ਤੇ ਬਹੁਤ ਵੱਡੀ ਜਿਹੜੀ ਜਵਾਬੀ ਕਾਰਵਾਈ ਉਹ ਕਰਨਗੇ, ਦੇਣਗੇ, ਜਵਾਬ ਦੇਣਗੇ ਉਹਨਾਂ ਨੂੰ।